ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਜੈਸੀ ਕਰਨੀ ਵੈਸੀ ਕਰਨੀ ਅਹ, ਜੈਸੀ ਕਰਨੀ ਵੈਸੀ ਭਰਨੀ ਦਾ ਲਾਸਟ ਪਾਰਟ ਪੈ ਚੁੱਕਾ ਵਾ ਤੇ ਇਹ ਵੀਡੀਓ ਸਕਿਪ ਨਾ ਕਰਿਓ। ਤੇ ਜਿਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਵਿਖਾਇਆ ਗਿਆ ਨਾ, ਐਂਡ we ਉਸ ਤਰ੍ਹਾਂ ਹੀ ਹੋਇਆ ਸੀਗਾ ਰਿਐਲਿਟੀ ਦੇ ਵਿੱਚ। ਤੇ ਤੁਸੀਂ ਸਾਰੇ ਜਾਣੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। Thank you ਜੀ।
ਸਾਹਿਲ, ਬੈਲ ਮਾਰ।
ਭੂਆ ਜੀ, ਪੁਲਿਸ?
ਗੋਲਡੀ ਮਾਨ ਘਰੇ ਹੀ ਆ?
ਹਾਂਜੀ, ਕੀ ਕੰਮ ਆ ਉਹਨਾਂ ਦੇ ਨਾਲ?
ਕੋਈ ਨਹੀਂ, ਦੱਸ ਦਿੰਨੇ ਕੰਮ।
ਅਰੈਸਟ ਕਰਨ ਆਏ ਉਹਨੂੰ ਆਪਾਂ।
ਅਰੈਸਟ?
ਪ੍ਰਾਪਰਟੀ ਕੀਤੀ ਨਾ ਆਪਣੇ ਨਾਲ।
ਚਲੋ ਆਓ ਆਓ, ਇਹਨੂੰ ਕਾਹਦਾ ਪੁੱਛਣਾ, ਤੁਰੋ ਅੰਦਰ ਆਓ ਝਾਈ ਜੀ।
ਪਰ ਮੇਰੀ ਗੱਲ ਤੇ ਸੁਣੋ ਭੂਆ ਜੀ। ਗੱਲ ਕੀ ਆ ਭੂਆ ਜੀ?
ਕੁਝ ਨਹੀਂ, ਆ ਜਾ ਅੰਦਰ, ਪਤਾ ਲੱਗਦਾ ਤੈਨੂੰ, ਆ ਜਾ, ਦੱਸ ਦੇ ਤੈਨੂੰ।
ਮੰਮੀ, ਮੰਮੀ, ਬਾਹਰ ਪੁਲਿਸ ਆਈ ਆ।
ਕਿਰਨ, ਕੌਣ ਆਇਆ ਬਾਹਰ?
ਭੂਆ ਜੀ, ਪੁਲਿਸ ਲੈ ਕੇ ਆਏ ਆ ਨਾਲ।
ਕਿਉਂ,
ਗੋਲਡੀ ਮਾਨ ਕਿੱਥੇ ਆ? ਦੱਸਣ ਕਿਉਂ ਨਹੀਂ ਦੇ?
ਕੀ ਹੋਇਆ ਜੀ? ਹੋਇਆ ਕੀ ਹੈ?
ਧੋਖੇਬਾਜ਼ੀ ਨਾਲ ਪ੍ਰਾਪਰਟੀ ਕੀਤੀ ਨਾ ਆਪਣੇ ਨਾਂ, ਇਹ ਉਹਦਾ ਨਤੀਜਾ ਵਾ।
ਧੋਖੇ ਨਾਲ?
ਅਰੈਸਟ ਵਾਰੰਟ ਹੈ ਜੀ ਉਹਨਾਂ ਦੇ ਖਿਲਾਫ।
ਜਸਵੀਰ, ਇਹ ਕੀ ਹੈ?
ਵੇਖੋ ਯਾਰ, ਘਰ ਦੀ ਤਲਾਸ਼ੀ ਲਓ।
ਆ ਕੀ ਆ?
ਬਿਲਕੁਲ ਜੀ।
ਨਹੀਂ, ਇਹ ਕੀ ਹੈ?
ਆ ਕੀ ਆ? ਤੁਸੀਂ ਆਪੇ ਤੇ ਕਿਹਾ ਸੀ ਜੋ ਕਰਨਾ ਕਰ ਲਾ। ਮੈਂ ਤੇ ਆਈ ਸੀ ਨਾ ਤੁਹਾਡੇ ਕੋਲ ਕਿ ਬਹਿ ਕੇ ਆਪਾਂ ਸਾਰਾ ਮਸਲਾ ਹੱਲ ਕਰਦੇ।
ਤੇ ਘਰ ਦਾ ਮਸਲਾ ਘਰ 'ਚ ਹੀ ਕਰੀਦਾ ਹੱਲ, ਕਿ ਐਸਾ ਪੁਲਿਸ ਲੈ ਕੇ ਆਈ ਇਹਦੇ ਘਰਾਂ 'ਚ?
ਅੱਛਾ, ਹੁਣ ਤੁਹਾਨੂੰ ਘਰ ਦਾ ਮਸਲਾ ਲੱਗਣ ਲੱਗ ਪਿਆ, ਤੇ ਜਦੋਂ ਮੈਂ ਕਹਿੰਦੀ ਸੀ ਉਦੋਂ ਉਦੋਂ ਤਾਂ ਨਹੀਂ ਘਰ ਦਾ ਮਸਲਾ ਸੁੱਝਿਆ। ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਜੁੱਤੀਆਂ ਰਗੜਨੀਆਂ ਨਾ, ਕੋਈ ਗੱਲ ਨਹੀਂ।
ਉਹ ਤੂੰ ਹੀ ਗਿਆ ਸੀ ਨਾ?
ਮੈਂ ਕਹਿਤਾ ਸੀ ਤੇ ਬਾਅਦ ਚ ਤੁਸੀਂ ਮੈਨੂੰ ਕਿਹਾ ਸੀ ਨਾ।
ਆਹ
ਹੁਣ ਕੀ ਹੋਇਆ, ਹਾਰ ਮੰਨ ਗਈ ਆ? ਕੋਈ ਨਹੀਂ, ਲੈ ਲਏ ਮੈਂ ਦੋ ਦੋ ਜੋੜੇ, ਤੂੰ ਦੋ ਕੰਨੀ, ਮੈਂ ਤਿੰਨ ਜੋੜੇ ਲੈ ਦਵਾ। ਕੋਈ ਨਹੀਂ, ਮੇਰੀਆਂ ਜੁੱਤੀਆਂ ਕਸਾ। ਹੁਣ ਚੱਲੋ, ਚਲੋ ਥਾਣੇ।
ਉਹ ਸਾਡੇ ਕੋਲ ਗੱਲਾਂ ਵਾਸਤੇ ਟਾਈਮ ਨਹੀਂਗਾ।
ਉਹ ਸ਼ਰਮ ਕਰ ਕਿ ਕੀ ਕਰਨਗੇ ਡਈਆਂ, ਤੇਰੇ ਭਰਾ ਦਾ ਘਰ ਹੀ।
ਆ ਤੁਹਾਡੇ ਸਾਹਮਣੇ ਵੇਖ ਲਓ, ਆ ਕਿਤਨਾ ਬੋਲਣ ਡਈ ਤੁਹਾਡੇ ਸਾਹਮਣੇ।
ਸ਼ਰਮ ਕਰ।
ਪਹਿਲੋਂ ਤੇ ਤਲਾਸ਼ੀ ਲਓ ਹਾਂ ਕਮਰਿਆਂ ਦੀ। ਹੈ ਕਿੱਥੇ ਗੋਲਡੀ ਮਾਨ? ਕਿੱਥੇ ਲਗਾਇਆ ਜੇ?
ਗੋਲਡੀ ਮਾਨ ਇੱਥੇ ਹੀ ਨਹੀਂ ਹੈਗਾ, ਤੇ ਬਾਹਰ ਗਿਆ ਹੈ।
ਉਹ ਘਰ ਨਹੀਂ ਹੈਗੇ।
ਤੇ ਫੋਨ ਕਰਕੇ ਬੁਲਾਓ ਉਹਨੂੰ।
ਉਹ ਤੇ ਉਹ ਤੇ ਬਾਹਰ ਗਿਆ ਹੈ।
ਤੇ ਬੁਲਾਓ ਫੋਨ ਕਰਕੇ।
ਹੈਗਾ ਨਹੀਂ ਫੋਨ? ਕਰੋ ਫੋਨ।
ਭਾਜੀ ਬੈਠੋ, ਆਰਾਮ ਨਾਲ ਬੈਠੋ ਜਰਾ, ਚਾਹ ਪਾਣੀ ਪੀਓ, ਪਹਿਲਾਂ ਗ- ਗੱਲ ਕਰਨੀ ਆ, ਆਰਾਮ ਨਾਲ ਬਹਿ ਕਰਨਾ। ਆਓ ਜਸਵੀਰ ਭੈਣ ਜੀ, ਤੁਸੀਂ ਬੈਠੋ, ਤੁਸੀਂ ਬੈਠੋ। ਝਾਈ ਜੀ ਆਓ, ਝਾਈ ਜੀ ਸਮਝਾਣ।
ਉਹ ਸਾਡੇ ਕੋਲ ਬਹਿਣ ਦਾ ਟਾਈਮ ਥੋੜੀ ਆ, ਬੁਲਾਓ ਤੁਸੀਂ।
ਉਹ ਪਾਣੀ ਪੂਣੀ ਤੇ ਪੀਓ ਭਾਜੀ, ਵੀ ਕੋਈ ਗੱਲ ਨਹੀਂ, ਬੁਲਾ ਲੈਣੇ, ਬੁਲਾ ਲੈਣੇ, ਬੁਲਾ ਲੈਣੇ ਆ, ਗੋਲਡੀ ਨੂੰ ਵੀ ਬੁਲਾ ਲੈਣੇ ਆ, ਫੋਨ ਸੁਣੀ ਹੈਗਾ।
ਉਹ ਪਾਣੀ ਪੂਣੀ ਨੂੰ ਛੱਡੋ ਤੁਸੀਂ, ਪਹਿਲਾਂ ਗੋਲਡੀ ਮਾਨ ਨੂੰ ਕਰੋ ਫੋਨ, ਬੁਲਾਓ ਇੱਥੇ।
ਝਾਈ ਜੀ ਤੁਸੀਂ ਕੀ ਤੁਸੀਂ ਸਮਝਾਣਾ ਸੀ ਜਸਵੀਰ ਨੂੰ? ਇਹ ਕੀ ਹੈ ਬਈ ਪੁਲਿਸ ਕੱਲ੍ਹ ਹੀ ਲੈ ਕੇ ਆਈ ਹੈ, ਕੋਈ ਚੰਗੀ ਗੱਲ ਥੋੜੀ ਹੈ।
ਮੈਂ ਮੈਂ ਕੀ ਸਮਝਾਣਾ ਸੀ ਜਸਬੀਰ ਨੂੰ? ਆ ਤੇ ਫਿਰ ਮੇਰੇ ਨਾਲ ਕੀ ਕੁਛ ਕੀਤਾ ਜੀ?
ਤੇ ਉਹ ਵਿਚਾਰੀ ਕੀ ਕਰਦੀ ਹੈ?
ਆਹੋ, ਮੈਂ ਫਿਰ ਹੋਰ ਕੀ ਕਰਦਾ?
ਉਹ ਕਿਹਦੇ ਤਰਲੇ ਕਰਦੀ?
ਚਲੋ ਠੀਕ ਹੈ, ਕੋਈ ਨੀ।
ਤੁਹਾਨੂੰ ਤੇ ਇਹ ਨਹੀਂ ਪਤਾ ਵੀ ਬਜ਼ੁਰਗ ਹੈਗੀ, ਜਾਊਗੀ ਕਿੱਥੇ? ਪਹਿਲਾਂ ਤੁਸੀਂ ਧੋਖਾਧੜੀ ਜਿਹਨੂੰ ਵਿਚਾਰੀ ਦੇ ਸਾਰੇ ਪੈਸੇ ਲੱਲੇ ਸੀ, ਸਾਰੀ ਪ੍ਰਾਪਰਟੀ ਆਪਣੇ ਨਾਂ ਕਰਾਤੀ ਆ।
ਚਲ ਭਾਜੀ ਗੱਲ ਕਰ ਲੈਣੇ ਆ, ਬਾ ਬੈਠ ਕੇ ਗੱਲ ਕਰਨੇ ਆ, ਤੂੰ ਬੈਠੋ ਸਹੀ ਬਾਹਰ।
ਇੱਥੇ
ਕਿਰਨ, ਪਾਣੀ ਦੇ ਇਹਨਾਂ ਨੂੰ ਥੋੜਾ,
ਹਾਂਜੀ, ਉਹ
ਕੋਈ ਨਹੀਂ ਬੈਠੇ ਅਸੀਂ, ਤੁਸੀਂ ਬੁਲਾਓ।
ਬੁਲਾ ਲੈਣੇ। ਬੈਠੋ ਜਸਵੀਰ ਭੈਣ ਜੀ, ਬੈਠੋ ਤੁਸੀਂ, ਤੁਸੀਂ ਬੈਠੋ, ਬੈਠੋ ਬੈਠੋ, ਤੁਸੀਂ ਬੈਠੋ।
ਘਰ ਨਹੀਂ ਹੈਗੇ, ਉਹਨਾਂ ਨੂੰ ਫੋਨ ਕਰਨਾ ਪੈਣਾ। ਬੈਠੋ ਭੂਆ ਜੀ।
ਬੈਠੋ।
ਭਾਜੀ, ਬਹਿ ਕੇ ਤੇ ਮਸਲੇ ਦਾ ਹੱਲ ਕਰੋ।
ਹਾਂ, ਮਸਲੇ ਦਾ ਹੱਲ ਕੋਈ ਨਹੀਂ ਕਰ ਲੈਂਦੇ, ਬੈਠੋ ਤੁਸੀਂ, ਬੈਠੋ। ਆਇਓ ਇੱਧਰ ਬੈਠੋ ਭੈਣ ਜੀ ਤੁਸੀਂ। ਆਓ ਬੈਠੋ, ਆਇਓ।
ਆਹ ਵੇਖੋ ਕੋਈ ਮੈਂ ਬਣੀ।
ਕਿਰਨ, ਪਾਣੀ ਪੂਰੀ ਪਿਲਾ ਇਹਨਾਂ ਨੂੰ, ਲਿਆ ਲਿਆ ਬੇਟੇ ਪਾਣੀ ਦੇ ਇਹਨਾਂ ਨੂੰ ਪਾਣੀ। ਹਾਂ, ਜਸਵੀਰ ਭੈਣ ਜੀ, ਦੱਸੋ ਕੀ ਗੱਲ ਕੀ ਹੈ? ਇਹੋ ਜਿਹੀ ਕਿਹੜੀ ਗੱਲ ਬਣ ਗਈ ਤੁਸੀਂ ਪੁਲਿਸ ਲੈ ਕੇ ਆ ਗਏ?
ਇਹੋ ਜਿਹੀ ਕਿਹੜੀ ਗੱਲ ਬਣ ਗਈ?
ਤੇ ਆਹੋ, ਦੱਸੋ ਨਾ ਕੀ ਗੱਲ ਹੈ?
ਇਹ ਪੁੱਛੋ ਇਹੋ ਜਿਹੀ ਕਿਹੜੀ ਗੱਲ ਨਹੀਂ ਬਣੀ ਜੋ ਤੁਸੀਂ ਕੀਤਾ ਹੈ, ਜੋ ਤੁਸੀਂ ਮੇਰੀ ਮਾਂ ਨਾਲ ਕੀਤਾ ਹੈ। ਜੇ ਉਹਨੇ ਖੁਸ਼ੀ ਨਾਲ ਸਭ ਕੁਝ ਤੁਹਾਡੇ ਨਾਂ ਕਰਤਾ ਸੀ ਤੇ ਬਾਅਦ 'ਚ ਤੁਸੀਂ ਉਹਨੂੰ ਧੱਕੇ ਦੇ ਦਿੱਤੇ। ਕਿੱਥੋਂ ਤੱਕ, ਕਿਹੜੀਆਂ ਹਰਕਤਾਂ ਤੱਕ ਤੁਸੀਂ ਉਤਰਦੇ? ਬਿਰਧ ਆਸ਼ਰਮ ਤੁਸੀਂ ਉਹਨੂੰ ਛੱਡਣ ਗਏ ਹੈਂ, ਫਿਰ ਕੀ ਨਾ ਕਹਿੰਦੇ ਅਹ, ਸਟੇਸ਼ਨ ਤੇ ਤੁਸੀਂ ਛੱਡਣ ਗਏ ਕਿ ਇਹਨੂੰ ਗੱਡੀ 'ਚ ਪਾ ਦੇਈਏ। ਪਤਾ ਨਹੀਂ ਤੁਸੀਂ ਕਿਸ ਤਰ੍ਹਾਂ ਸੋਚਦੇ ਰਹੇ, ਇਸ ਕਿਸ ਤੋਂ ਤੁਸੀਂ ਪਿੱਛੇ ਰਹਿ ਗਏ ਜੇ, ਕਿ ਨਹੀਂ ਤਾਂ ਤੁਸੀਂ ਜ਼ਹਿਰ ਦੇ ਕੇ ਉਹਨੂੰ ਮਾਰ ਦੇਣਾ ਸੀ।
ਐਡੇ ਵੀ ਨਹੀਂ ਅਸੀਂ ਨਿਰਦਈ ਹੈਗੇ।
ਅੱਛਾ
ਤੁਸੀਂ ਆਪਦੀਆਂ ਘਰੇਲੂ ਗੱਲਾਂ ਕਰ ਚੁੱਕੇ ਜੇ, ਹੁਣ ਸਾਡੇ ਹੱਥ ਦਿੱਤਾ ਨਾ ਫੈਸਲਾ, ਹੁਣ ਪੁਲਿਸ ਨੂੰ ਕਾਰਵਾਈ ਕਰਨ ਦਿਓ ਤੇ ਗੋਲਡੀ ਮਾਨ ਨੂੰ ਬੁਲਾਓ।
ਬੁਲਾ ਲੈਣੇ ਭਾਈ, ਸ਼ਾਂਤੀ ਰੱਖੋ, ਬੁਲਾ ਲੈ। ਜਸਵੀਰ ਭੈਣ ਜੀ, ਸਮਝਾਓ ਇਹਨਾਂ ਨੂੰ, ਇਹ ਕੰਮ ਨਾ ਕਰੋ, ਚੰਗਾ ਨਹੀਂ ਲੱਗਦਾ। ਤੁਹਾਡੇ ਭਰਾ ਦਾ ਘਰ ਹੈ,
ਉਹਨਾਂ ਨੇ ਕੀ ਸਮਝਾਉਣਾ ਵਾ? ਪੁਲਿਸ ਕੋਲ ਇੰਨਾ ਟਾਈਮ ਨਹੀਂ ਹੁੰਦਾ।
ਤੁਹਾਡੇ ਭਰਾ ਦਾ ਘਰ ਹੈ, ਤੁਸੀਂ ਚੰਗੇ ਲੱਗਦੇ ਆ ਕੰਮ ਕਰਦੇ?
ਅੱਛਾ, ਹੁਣ ਚੇਤੇ ਆ ਗਿਆ।
ਨਹੀਂ ਤੇ ਗੋਲਡੀ ਨੂੰ ਲੈ ਕੇ, ਗੋਲਡੀ ਨੂੰ ਮੈਨੂੰ ਦੱਸੋ ਕੀ ਕਹਿਣਾ ਜੇ ਗੋਲਡੀ ਗੋਲਡੀ ਨੇ ਤੁਸੀਂ ਇੰਨਾ ਪਿਆਰ ਕਰਦੇ ਹੋ, ਗੋਲਡੀ ਨੂੰ ਫੜਾਉਣਾ ਜੇ ਪੁਲਿਸ ਨੂੰ?
ਕੋਈ ਗੱਲ ਨਹੀਂ, ਹੁਣ ਜੋ ਕਰਨਾ ਨਾ ਆ ਭਾਜੀ ਹੁਣੀ ਆਏ ਬੈਠੇ ਸਾਰੇ ਜਾਣੇ, ਆਪ ਹੀ ਇਹ ਕਰਨਗੇ, ਮੈਂ ਨਹੀਂ ਕੁਝ ਵੀ ਕਰਨਾ।
ਦੇਖੋ ਜੀ, ਉਹਨਾਂ ਨੂੰ ਪੇਸ਼ ਕਰੋ, ਨਹੀਂ ਤੇ ਉਹਨੂੰ ਜ਼ਬਰਦਸਤੀ ਘਰ ਦੀ ਜਿਹੜੀ ਤਲਾਸ਼ੀ ਲੈਣੀ ਪਏਗੀ।
ਤੁਸੀਂ ਫੋਨ ਕਿਉਂ
ਉਹ ਤੇ ਘਰ ਹੀ ਨਹੀਂ ਹੈਗੇ,
ਦੱਸੋ।
ਘਰ ਹੀ ਨਹੀਂ ਹੈਗੇ ਤੇ।
ਉਹ ਤੇ ਦੋ ਦਿਨ ਹੋ ਗਏ ਗਏ ਆ, ਅੱਜ ਉਹਨਾਂ ਨੇ ਆਣਾ ਵਾ।
ਤੇ ਫੋਨ ਕਿਉਂ ਨਹੀਂ ਕਰਦੇ ਵਿੱਚ? ਤੁਹਾਨੂੰ ਕਿੰਨੀ ਵਾਰ ਤੇ ਕਿਹਾ ਫੋਨ ਕਰੋ, ਫੋਨ ਕਰੋ।
ਕਿਰਨ, ਕਰ ਫੋਨ, ਪਤਾ ਲੱਗੇ ਕਿੱਥੇ ਪਹੁੰਚਿਆ ਵਾ ਕਿੱਥੇ। ਉਹਨੇ ਆ ਹੀ ਜਾਣਾ ਅੱਜ ਤੇ। ਕੋਈ ਆਂਦਾ ਤੇ ਆਂਦਾ ਤੇ ਅਸੀਂ ਪੇਸ਼ ਕਰ ਦਿੰਦੇ ਐਡੀ ਗੜੀ ਚਾਹੀ।
ਕਰੋ ਫੋਨ ਕਰੋ, ਜਲਦੀ ਕਰੋ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ।
ਤੁਸੀਂ ਸਮਝਾਓ ਜਸਵੀਰ ਭੈਣ ਜੀ ਨੂੰ।
ਮੈਂ ਕੀ ਇਹਨਾਂ ਨੂੰ ਸਮਝਾਵਾਂ? ਕੀ ਕੁਛ ਕੀਤਾ ਜੇ ਮੇਰੇ ਨਾਲ?
ਉਹ ਨਹੀਂ ਕੀਤਾ ਤੇ ਇੰਨੀ ਸੇਵਾ ਕੀਤੀ, ਬੰਦਾ ਸੇਵਾ ਵਿਅਰਥ ਗਈ ਸਾਰੀ। ਫਿਰ ਚਲੋ ਸਾਡੇ ਕੋਲ ਗਲਤੀ ਹੋ ਗਈ, ਸਾਡੇ ਕੋਲ ਗਲਤੀ ਹੋ ਗਈ, ਪਰ ਤੁਸੀਂ ਸਮਝਾਓ, ਪੁਲਿਸ ਤੱਕ ਤੇ ਨਾ ਨਾ ਪਹੁੰਚਣ।
ਕਿ ਤੇ ਫਿਰ ਕੀ ਕਰੀਏ? ਹਾਰੇ ਦਾ ਨਿਆਂ ਤੇ ਇਹੀ ਕੁਛ ਹੈ ਨਾ ਫਿਰ।
ਜਸਵੀਰ ਭੈਣ ਜੀ, ਤੁਸੀਂ ਕੀ ਕਰਦੇ ਕੀ ਪਏ? ਗੋਲਡੀ ਤੇ ਤੁਹਾਡਾ ਹਰ ਜਗ੍ਹਾ ਤੇ ਸਾਥ ਦਿੱਤਾ ਉਹਨੇ, ਹਰ ਜਗ੍ਹਾ ਸਾਥ। ਹੁਣ ਤੁਸੀਂ ਗੋਲਡੀ ਨੂੰ ਫੜਾ ਦੇਣਾ। ਮੈਂ ਪੈਸੇ ਨੂੰ ਕੀ ਲੈ ਕੇ ਕਰਨਾ? ਜੇ ਗੋਲਡੀ ਨੂੰ ਹੀ ਲੈ ਕੇ ਤੇ ਮੈਂ ਕੀ ਕਰਨਾ ਦੌਲਤ ਨੂੰ?
ਕੋਈ ਨਹੀਂ, ਰੱਖੋ ਪੈਸਾ, ਸਾਂਭੋ। ਪੈਸੇ ਪਿੱਛੇ ਤਾਂ ਤੁਸੀਂ ਲੱਗੇ ਜੇ, ਆ ਸੋਨੇ ਚਾਂਦੀ ਪਿੱਛੇ ਤੇ ਲੱਗੇ ਜੇ, ਸਾਰਾ ਕੁਝ ਲੈ ਕੇ ਤੇ ਬੈਠੇ ਨਾ, ਰੱਖੋ ਆਪਣੇ ਕੋਲ ਹੀ।
ਚੱਲ ਮੈਂ ਰੱਖਿਆ, ਤੂੰ ਗੋਲਡੀ ਨੂੰ ਗੱਲ ਹੀ ਕਰਵਾਈ ਜੰਨੀ ਐ।
ਉਹੀ ਨਾ ਭੂਆ ਜੀ, ਤੁਹਾਨੂੰ ਤੇ ਪਤਾ ਹੀ ਆ ਕੌਣ ਸਹੀ ਆ ਤੇ ਕੌਣ ਗਲਤ, ਤੇ ਤੁਸੀਂ
ਭਾਜੀ, ਇਹਨਾਂ ਨੇ ਕੁਝ ਨਹੀਂ ਕਰਨਾ, ਗੋਲਡੀ ਮਾਨ ਅੰਦਰ ਹੀ ਆ, ਉਹ ਤਲਾਸ਼ੀ ਲਈਏ ਘਰ ਦੀ।
ਚਲੋ ਆਓ ਚੱਲੀਏ।
ਲੋ ਸਾਰੇ ਕਮਰੇ ਦੀ ਤਲਾਸ਼ੀ ਲਵੋ।
ਉਹ ਕਿਰਨ, ਕਰ ਫੋਨ, ਇਹਨਾਂ ਨਹੀਂ ਮੰਨਣਾ ਹੀ।
ਮੈਂ ਕਰਦੀ
ਕੀ ਨਹੀਂ ਮੰਨਣਾ?
ਫੋਨ ਕਰ, ਤੂੰ ਫੋਨ ਕਰ, ਉਹ ਤਲਾਸ਼ੀ ਤੂੰ ਲੈ
ਆ ਮੀਸਣੀ ਜੀ ਕਿੰਨੀ ਤੇਜ਼ ਹੈਗੀ, ਵੇਖੋ ਕਿਤਨਾ ਬੋਲਦੀ ਆ। ਇਹ ਤੇ ਸਾਡੇ ਅੱਗੇ ਨਹੀਂ ਚੁੱਪ ਕਰਦੀ। ਇੱਕ ਉਹਨੂੰ ਧੋਖਾ ਦੇ ਕੇ ਸਾਰੇ ਪੈਸੇ ਹੜੱਪ ਲਏ ਆ। ਉਸ ਤਰ੍ਹਾਂ ਨਹੀਂ ਸੀ ਗੋਲਡੀ ਨੂੰ ਦੱਸਣਾ ਕਿੱਥੇ ਹੈਗਾ ਵਾ। ਹੁਣ ਫੋਨ ਕਰ ਹੁਣ ਤੇ ਫਿਰ ਉਹ ਕਰੋ ਯਾਰ, ਤਲਾਸ਼ੀ ਲਓ।
ਮੈਂ ਕਰਦੀ ਆ ਫੋਨ।
ਆਓ ਜੀ, ਫੋਨ ਕਰੋ ਮੈਡਮ ਜਲਦੀ।
ਹਾਂਜੀ, ਮੈਂ ਕਰਦੀ ਆ।
ਆ ਜਾਓ।
ਮੇਰਾ ਫੋਨ
ਕਰ ਫੋਨ।
ਫੋਨ ਕਿੱਥੇ ਆ? ਇੱਕ ਤੇ ਨਾ ਇਸ ਟਾਈਮ ਤੇ ਫੋਨ ਵੀ ਨਹੀਂ ਲੱਭਣ ਦਿਆ।
ਇਹ ਕਹਿਣਾ ਕਮਰੇ ਵੇਖੇ, ਇਹ ਕਹਿਣਾ ਕੋਠੇ ਵੇਖ ਕੇ ਆਵੇ। ਸਾਹਿਲ, ਆ ਕੋਠੇ ਵੇਖ ਕੇ ਆ ਉੱਪਰ।
ਉੱਪਰ ਕਿਤੇ ਹੋਣਾ ਵਾ, ਵੇਖ ਚੈੱਕ ਕਰ।
ਜਸਵੀਰ ਭੈਣ ਜੀ, ਕੋਈ ਸਮਝ ਕਰੋ।
ਹਾਂ ਠੀਕ ਹੈ, ਇੱਧਰ ਹੈਗਾ ਕੋਈ?
ਠੀਕ ਹੈ।
ਦੇਖੀ ਇਹ ਕਿੱਡਾ ਪਖੰਡ ਫੜਿਆ ਇਹਨਾਂ ਨੇ, ਕਦੋਂ ਦੇ ਆਣ ਕੇ ਬੈਠੇ ਆ।
ਫੋਨ ਵੀ ਨਹੀਂ ਲੱਗਣ ਦਿਆ।
ਹੁਣ ਫੋਨ ਨਹੀਂ ਲੱਗਣੇ, ਤੁਹਾਨੂੰ ਕੋਈ ਸ਼ਰਮ ਜਾਈ ਨਹੀਂ ਗੀ, ਤੁਹਾਨੂੰ ਤੇ ਡਰ ਖਤਰਾ ਹੀ ਨਹੀਂ ਕਿਸੇ ਦਾ ਹੈਗਾ।
ਭੈਣ ਜੀ, ਸਮਝਾਓ ਇਹਨਾਂ ਨੂੰ, ਕੀ ਕਰਦੇ ਪਏ? ਚੰਗਾ ਲੱਗਦਾ ਆਪਣੇ ਘਰ 'ਚ ਪੁਲਿਸ ਆਵੇ? ਨਹੀਂ ਚੰਗਾ ਲੱਗਦਾ। ਤੂੰ ਮੇਰਾ ਘਰ ਨਾ ਸਮਝੋ।
ਤੇ ਨਾ ਮਾਤਾ ਇਹੋ ਜਿਹੇ ਕੰਮ ਕਰੋ ਹਾਂ ਪਹਿਲਾਂ, ਨਾ ਕਰੋ ਇਹੋ ਜਿਹੇ ਕੰਮ, ਉਦੋਂ ਤੁਸੀਂ ਸੋਚਦੀਆਂ ਨਹੀਂ ਜੇ। ਸਾਰੇ ਪਹਿਲਾਂ ਜਾਇਦਾਦ ਹੜੱਪ ਲਈ ਉਹਨਾਂ ਦੀ, ਜਿੰਨੀਆਂ ਪਹਿਲਾਂ ਚੰਗੀਆਂ ਹੁੰਦੀਆਂ ਤੇ ਨਾ ਸਾਡੇ ਕੋਲ ਹੁੰਦੀਆਂ।
ਸਰ, ਕੋਈ ਨਹੀਂ ਹੈਗਾ ਜੀ, ਸਾਰਾ ਘਰ ਛਾਣ ਮਾਰਿਆ।
ਉੱਪਰ ਦੇਖਿਆ ਵਾ ਸਾਰੇ?
ਮੈਂ ਤਾਂ ਉੱਪਰ ਵੀ ਸਾਰਾ ਵੇਖ ਲਿਆ, ਕੋਈ ਵੀ ਨਹੀਂ ਹੈਗਾ।
ਉਹ ਯਾਰ ਇਹਨਾਂ ਨੇ ਇਸ ਤਰ੍ਹਾਂ ਨਹੀਂ ਮੰਨਣਾ, ਇਸ ਤਰ੍ਹਾਂ ਕਰੋ ਲੇਡੀਜ਼ ਕਨਸਟੇਬਲ ਨੂੰ ਲਿਆਓ ਤੇ ਇਹਨਾਂ ਨੂੰ ਲੈ ਕੇ ਜਾਈਏ ਥਾਣੇ।
ਬਸ ਠੀਕ ਆ।
ਲਓ ਜੀ, ਹੁਣੇ ਫੋਨ ਕਰ ਦਿੰਦਾ
ਉਹ ਕਿਰਨ, ਜਲਦੀ ਕਰ, ਫੋਨ ਕਿੱਥੇ ਹੈਗਾ ਵਾ?
ਮੈਂ ਤੇ
ਅਸੀਂ ਥੋੜੀ ਜਾਣਾ।
ਮੈਂ ਕਰਨ ਦੀ ਆ ਫੋਨ, ਇੱਕ ਮਿੰਟ ਰੁਕੋ।
ਜਸਵੀਰ ਭੈਣ ਜੀ, ਸਮਝਾਓ ਇਹਨਾਂ ਨੂੰ।
ਹਾਂਜੀ।
ਕਿੱਥੇ ਜੇ?
ਕੀ ਗੱਲ ਹੋਈ? ਬੜਾ ਘਬਰਾਏ ਹੋਏ ਜੇ, ਕੀ ਗੱਲ ਆ?
ਨਹੀਂ ਨਹੀਂ, ਘਬਰਾਈ ਥੋੜਾ ਵਾ, ਮੈਂ ਤੇ ਪੁੱਛਣ ਦੀ ਸੀਗੀ ਕਿ ਤੁਸੀਂ ਕਹਿੰਦੇ ਸੀ ਨਾ ਜਾਣਾ ਵਾ, ਤੇ ਆ ਰਹੇ ਜੇ ਤੁਸੀਂ ਘਰ?
ਹਾਂ ਹਾਂ, ਅਰੇ ਮੈਂ ਤੇ ਬਸ ਅੱ- ਵੱਧ ਤੋਂ ਵੱਧ ਚਾਲੀ ਮਿੰਟਸ ਚ ਆ ਜਾਣਾ ਆ, ਪਹੁੰਚ ਜਾਣਾ ਘਰੇ।
ਅੱਛਾ ਅੱਛਾ, ਉਹ ਨਾ ਘਰੇ ਪੁਲਿਸ ਆਈ ਆ।
ਪੁਲਿਸ ਆਈ ਹੈ? ਕੀ ਕਰਨਾ ਹੈ?
ਹਾਂ, ਪਤਾ ਨਹੀਂ।
ਕੀ ਗੱਲ?
ਤੁਸੀਂ ਕਿੱਥੇ ਕੁ ਪਹੁੰਚ ਗਏ ਜੇ?
ਮੈਂ ਕਿਹਾ ਮੈਂ ਆ ਗਿਆ ਚਾਲੀ ਕੁ ਮਿੰਟ ਚ, ਦੱਸੋ ਪੁਲਿਸ ਕੀ ਕਰਨ ਆਈ ਹੈ? ਜੇ ਕਰਾਓ ਕਰਾਓ ਮੇਰੀ ਗੱਲ, ਕੀ ਗੱਲ ਆ?
ਪਤਾ ਨਹੀਂ, ਤੁਸੀਂ ਆ ਜਾਓ। ਤੁਹਾਡੀ ਗੱਲ ਕਰਾਵਾਂ?
ਆ ਕੌਣ ਹੈ ਇਹਨਾਂ ਦਾ ਸੀਨੀਅਰ, ਦੱਸੋ।
ਮੈਂ ਕਰਾਨੀ। ਭਾਜੀ, ਆ ਆ ਗੱਲ ਕਰਿਓ ਇੱਕ ਮਿੰਟ।
ਅਸੀਂ ਕਿਸੇ ਨਾਲ ਨਹੀਂ ਗੱਲ ਕਰਨੀ, ਸਾਡੇ ਕੋਲ ਇੰਨਾ ਟਾਈਮ ਨਹੀਂ ਗਾ, ਕਦੀ ਕਿਸੇ ਨਾਲ ਗੱਲ ਕਰੋ ਤੇ ਕਦੀ ਕਿਸੇ ਨਾਲ ਗੱਲ ਕਰੋ। ਉਹਨਾਂ ਨੂੰ ਕਹੋ ਛੇਤੀ ਘਰੇ ਆਓ,
ਚਲੋ ਮੈਂ ਕਹਿ ਦਿੰਨੀ।
ਆ ਰਿਹਾ ਮੈਂ, ਕੋਈ ਗੱਲ ਨਹੀਂ, ਇਹਨਾਂ ਨੂੰ ਬਿਠਾ ਤੇ ਚਾਹ ਚੂ ਪਿਆਓ, ਆ ਗਿਆ ਮੈਂ।
ਚਲੋ ਠੀਕ ਆ, ਜਲਦੀ ਆ ਜਾਓ, ਪਤਾ ਨਹੀਂ ਕੀ ਗੱਲ ਆ।
ਆ ਗਿਆ, ਕੋਈ ਨਹੀਂ, ਮੈਂ ਆ ਗਿਆ।
ਹਾਂਜੀ, ਠੀਕ ਆ।
ਬੈਠੋ ਭਾਜੀ, ਹੁਣ ਇੱਧਰ ਕੋਈ ਗੱਲ ਨਹੀਂ।
ਇੱਧਰ ਹੀ ਬਹਿ ਜਾਓ ਯਾਰ।
ਬਹਿ ਜਾਓ, ਬਹਿ ਜਾਓ, ਆਓ
ਬਾਈ
ਪਾਣੀ ਪਾਣੀ ਪੀਓ ਭਾਜੀ।
ਬੈਠੋ, ਆ ਗਏ, ਬੈਠੋ।
ਆ ਗਏ ਤੁਸੀਂ?
ਕੀ ਗੱਲ ਹੋਈ ਆ?
ਪਤਾ ਨਹੀਂ, ਭੂਆ ਜੀ ਪੁਲਿਸ ਨੂੰ ਲੈ ਕੇ ਆ ਗਏ ਆ ਘਰੇ।
ਉਹ ਕਿਉਂ?
ਮੈਨੂੰ ਤੇ ਆਪ ਨਹੀਂ ਪਤਾ। ਉਹ ਕੀ ਦੱਸਾਂ ਤੁਹਾਨੂੰ, ਉਹ ਤੁਹਾਨੂੰ ਅਰੈਸਟ ਕਰਨ ਵਾਸਤੇ ਆਏ ਆ।
ਮੈਂ ਕਰ ਦਾਂਗਾ।
ਆਹ ਵੇਖੋ।
ਕੀ ਹਾਲ ਚਾਲ? ਗੋਲਡੀ ਮਾਨ।
ਗੋਲਡੀ ਮਾਨ ਜੀ, ਇੰਨਾ ਟਾਈਮ ਲਾਤਾ।
ਮੈਂ ਕਿਤੇ ਬਾਹਰ ਸੀਗਾ। ਬੈਠੋ। ਭੂਆ ਜੀ, ਸਤਿ ਸ਼੍ਰੀ ਅਕਾਲ।
ਆ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਗੱਲ ਹੋਈ ਮੰਮੀ?
ਵੇਖ ਲੈ ਭੂਆ ਜੀ ਨੇ ਕੀ ਕੀਤਾ ਈ ਤੇਰੇ ਭੂਆ ਪੁਲਿਸ ਲੈ ਆਏ ਘਰ, ਕਹਿੰਦੇ ਤੈਨੂੰ ਲੈ ਕੇ ਜਾਣਾ।
ਬੈਠੋ, ਕੋਈ ਗੱਲ ਨਹੀਂ, ਚਲੇ ਜਾਂਦੇ ਆ। ਬੈਠੋ ਬੈਠੋ। ਤੁਸੀਂ ਕਾਹਨੂੰ ਰੋਣ ਡੈ ਪਏ ਜੇ? ਕੀ ਗੱਲ?
ਬੈਠੋ।
ਚਲੋ ਮੰਮੀ ਚੁੱਪ ਕਰੋ, ਕਰਦੇ ਆ ਗੱਲ ਹੁਣੇ।
ਕੀ ਗੱਲ ਭਾਜੀ, ਕੀ ਕੀ ਗੱਲ, ਕੀ ਇਸ ਮਸਲੇ 'ਚ ਆਏ ਤੁਸੀਂ?
ਭਾਜੀ, ਆਪਾਂ ਇਸ ਮਸਲੇ 'ਚ ਆਏ ਆ ਵੀ ਪ੍ਰੋਪਰਟੀ ਸਾਰੀ ਇਹਨਾਂ ਨੇ ਆਪਣੇ ਨਾਂ ਕਰਵਾ ਲਈ ਆ ਤੇ ਉਹ ਮਾਤਾ ਵਿਚਾਰੀ ਕੋਲ ਕੁਛ ਵੀ ਨਹੀਂ ਹੈਗਾ ਹੁਣ।
ਪ੍ਰਾਪਰਟੀ ਤੇ ਮੇਰੇ ਨਾਮ ਤੇ ਇਹਨਾਂ ਨੇ ਆਪਣੀ ਮਰਜ਼ੀ ਨਾਲ ਕੀਤੀ ਹੈ।
ਪਰ ਉਹ ਸਾਡੇ ਕੋਲ ਰਿਪੋਰਟ ਲਿਖਾ ਕੇ ਗਏ ਆ, ਇਹਨਾਂ ਨੇ ਧੋਖਾਧੜੀ ਕੀਤੀ ਸਾਡੇ ਨਾਲ।
ਦਾਦੀ, ਕਿਹੜੀ ਧੋਖਾਧੜੀ ਕੀਤੀ ਤੁਹਾਡੇ ਨਾਲ?
ਪੁੱਤਰ, ਚਲੋ ਜੇ ਮੈਂ ਲਿਖ ਕੇ ਵੀ ਦੇ ਦਿੱਤੀ ਸੀ ਤੇ ਮੇਰੇ ਨਾਲ ਪਿੱਛੋਂ ਵੇਖੋ ਕੀ ਹਾਲ ਮੇਰੇ ਨਾਲ ਇਹਨਾਂ ਨੇ ਕੀਤਾ।
ਇਹਨਾਂ ਨੇ ਕੀਤਾ, ਇਹ ਤੇ ਅਰੈਸਟ ਮੈਨੂੰ ਕਰਨ ਆਏ ਆ। ਤੁਸੀਂ ਤੇ
ਤੁਹਾਡੇ ਖਿਲਾਫ ਕੰਪਲੇਂਟ ਹੈ ਜੀ, ਤੁਹਾਡੇ ਖਿਲਾਫ ਨਾਮ ਇਹਨਾਂ ਨੇ ਲਿਖਿਆ ਪਹਿਲੇ ਨੰਬਰ ਦੇ ਉੱਤੇ।
ਤੁਸੀਂ ਤੇ ਮੈਨੂੰ ਅਰੈਸਟ ਕਰਾਉਣ ਡਏ ਜੇ।
ਮੈਂ ਤੇਰਾ ਨਾਂ ਲਿਖਾਇਆ।
ਤੁਸੀਂ?
ਹਾਂ, ਮੈਂ ਗੋਲਡੀ ਦਾ ਨਾਂ ਲਿਖਾਇਆ ਹੈਗਾ।
ਚਲੋ ਠੀਕ ਹੈ ਭੂਆ ਜੀ, ਅਗਰ ਤੁਸੀਂ ਇਸ ਗੱਲ 'ਚ ਹੀ ਖੁਸ਼ ਜੇ ਕਿ ਮੈਂ ਅੰਦਰ ਚੰਗਾ ਵਾਂ ਤੇ ਮੈਂ ਚਲੇ ਜਾਂਦਾ ਵਾਂ, ਆਏ ਤੇ ਉਹ ਹੋਈ ਆ।
ਨਹੀਂ ਨਹੀਂ
ਹੁਣ ਇਹਨੂੰ ਤਾਂ ਮੈਂ ਕਰਵਾਣੋ ਰਹੀ, ਇਹਨੂੰ ਕਰਵਾਣੋ ਰਹੀ, ਐਸ ਕਰਕੇ ਮੈਂ ਤੇਰਾ ਨਾਂ ਲਿਖਾਇਆ। ਇਹਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਧੋਖਾਧੜੀ ਕਿਸ ਤਰ੍ਹਾਂ ਕਰੀਦੀ?
ਨਹੀਂ ਨਹੀਂ, ਇਹ ਚਲਾ ਗਿਆ ਤੇ ਮੈਂ ਕੀ ਕਰਨੀ ਦੌਲਤ?
ਤੇ ਮੈਂ ਕੀ ਕਰਾਂ?
ਨਹੀਂ, ਕੋਈ ਗੱਲ ਨਹੀਂ ਮੰਮੀ, ਜੇ ਭੂਆ ਜੀ ਨੂੰ ਇਸ ਤਰ੍ਹਾਂ ਹੀ ਇਹ ਖੁਸ਼ ਆ ਨਾ, ਕੋਈ ਨੀ। ਚਲਾਓ ਭਾਜੀ, ਚੱਲੀਏ।
ਨਹੀਂ ਨਹੀਂ ਰੁਕੋ ਭੂਆ ਜੀ, ਮੈਂ ਤੁਹਾਡੇ ਪੈਰ
ਚਲੋ
ਨਾ ਨਾ ਨਾ।
ਫੜਦੀ ਆ, ਮੇਰੀ ਗੱਲ ਸੁਣੋ,
ਜਸਵੀਰ, ਹੁਣ
ਚਲੋ।
ਮੇਰੀ ਗੱਲ ਸੁਣੋ।
ਚਲਾ ਤੂੰ ਦੱਸ, ਤੂੰ ਸਮਝ ਕਰ, ਤੂੰ ਚੰਗੀ ਲੱਗਣੀ ਹੈ ਭਤੀਜੇ ਨੂੰ ਅੰਦਰ, ਤੇਰਾ ਸਾਥ ਦਿੰਦਾ ਰਿਹਾ ਹਰ ਵੇਲੇ।
ਤੇ ਤੁਸੀਂ ਚੰਗੇ ਲੱਗਦੇ ਸੀ ਜਦੋਂ ਮੇਰੀ ਮਾਂ ਨਾਲ ਜੋ ਕਰਨ ਡਏ ਸੀ? ਉਹਨੂੰ ਰੋਟੀ ਤੋਂ ਵੀ ਤੁਸੀਂ ਰਹਿਣ ਤਾ, ਸੜਕਾਂ ਜੋਗੇ ਸੁੱਟਤਾ।
ਚੱਲ ਮੈਨੂੰ ਮਾਫੀ ਦੇ ਦੇ, ਮੈਨੂੰ ਮਾਫੀ ਦੇ ਦੇ, ਮਾਫੀ ਦੇ,
ਭੂਆ ਜੀ ਹੁਣ ਉਹ ਮਾਫੀ ਮੰਗਣ ਦੇ ਆ, ਜੇ ਤੁਹਾਨੂੰ ਇੰਨਾ ਨਹੀਂ, ਮੈਂ ਤੁਹਾਡੇ ਪੈਰ ਫੜ ਲੈਂਦੀ।
ਚੱਲ ਮਾਫੀ ਦੇ ਦਿਓ ਸਾਨੂੰ।
ਕੋਈ ਲੋੜ ਨਹੀਂ। ਮੇਰੀ ਮਾਂ ਵੀ ਤੁਹਾਡੇ ਇਸ ਤਰ੍ਹਾਂ ਹੀ ਤਰਲੇ ਕੱਢਦੀ ਸੀ, ਉਹ ਵੀ ਵਿਚਾਰੀ ਇਸ ਤਰ੍ਹਾਂ ਰੋਟੀ ਤੇ ਬੈਠੀ ਰਹਿੰਦੀ ਸੀ। ਤੂੰ ਵੀ ਨਾਲ ਤੇ ਤੂੰ ਵੀ ਨਾਲ। ਤੁਸੀਂ ਸਮਝਦੀਆਂ ਜੇ ਕਿ ਬਸ ਧੀਆਂ ਗੂੰਗੀਆਂ ਤੇ ਗੂੰਗੀਆਂ ਹੀ ਰਹਿਣ, ਧੀਆਂ ਸਭ ਕੁਝ ਕਰ ਸਕਦੀਆਂ। ਮੇਰੀ ਮਾਂ ਨੇ ਖੁਸ਼ੀ ਨਾਲ ਕੀਤਾ ਸੀ ਨਾ ਸਾਰਾ ਕੁਝ, ਤੇ ਤੁਸੀਂ ਵੀ ਖੁਸ਼ੀ ਨਾਲ ਉਹ ਕੁਝ ਕਰਦੇ, ਉਹਨੂੰ ਉਸੇ ਤਰ੍ਹਾਂ ਰਾਣੀ ਬਣਾ ਕੇ ਰੱਖਦੇ।
ਭੂਆ ਜੀ
ਪਰ ਤੁਸੀਂ ਉਹਨੂੰ ਵਾਲੀ ਤੋਂ ਬੱਤਰ ਜ਼ਿੰਦਗੀ ਦੇਤੀ ਤੁਸੀਂ।
ਚਲੋ ਜੀ,
ਇੰਨਾ ਚੰਗਾ
ਉਹ
ਪਿੱਛੇ ਹੋ ਜੀ,
ਤੁਸੀਂ।
ਲੈ ਕੇ ਜਾਓ ਜੀ।
ਆਪਣੀਆਂ ਗੱਲਾਂ ਬਾਅਦ ਚ ਕਰਿਓ। ਚਲੋ ਪਿੱਛੇ।
ਲੈ ਜਾਓ, ਲੈ ਜਾਓ।
ਮੇਰੀ ਗੱਲ ਤੇ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਇੱਕ ਮਿੰਟ ਆਰਾਮ ਨਾਲ।
ਭੂਆ ਜੀ ਹਜੇ ਵੀ ਸੋਚ ਲਓ, ਤੁਸੀਂ ਮੈਨੂੰ ਫੜਾ ਦਿਓ, ਤੁਹਾਨੂੰ ਇੰਨੀ ਜ਼ਿਆਦਾ ਪ੍ਰੋਬਲਮ ਆ ਨਾ।
ਤੂੰ ਫੜਾ ਦੇ ਮੈਨੂੰ, ਫੜਾ ਦੇ ਜੜ, ਮੈਨੂੰ ਫੜਾ, ਮੈਂ ਚੱਲਨੀ।
ਮੰਮੀ ਕੋਈ ਗੱਲ ਨਹੀਂ।
ਕਰੋ ਯਾਰ ਅਰੈਸਟ ਫੜੋ, ਕਰੋ ਯਾਰ।
ਇੱਕ ਮਿੰਟ ਜੀ, ਬਸ ਕਰੋ।
ਮੈਨੂੰ ਲੈ ਜਾ ਤੂੰ, ਮੈਂ ਨਹੀਂ ਜਾਣ ਦੇ।
ਚਲੋ ਭਾਜੀ, ਚਲੋ ਜੀ।
ਨਹੀਂ ਨਹੀਂ, ਇਹਨਾਂ ਨੇ ਲੈ ਜਾਣਾ ਮੈਂ ਨਹੀਂ।
ਇਹ ਚੀਜ਼ਾਂ ਪਹਿਲਾਂ ਸੋਚਣੀਆਂ ਸੀ ਜੀ ਤੁਸੀਂ, ਹੁਣ ਕੋਈ ਫਾਇਦਾ ਨਹੀਂ।
ਨਹੀਂ, ਮੈਂ ਨਹੀਂ ਲਿਜਾਣ ਦੇਣਾ ਆਪਣੇ ਪੁੱਤਰ ਨੂੰ, ਮੈਂ ਨਹੀਂ ਜਾਣ
ਛੱਡੋ।
ਇੱਕ ਮਿੰਟ ਮੰਮੀ, ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ।
ਦੇਣਾ।
ਤੁਹਾਨੂੰ ਤੁਹਾਨੂੰ ਪ੍ਰਾਪਰਟੀ ਚਾਹੀਦੀ ਸੀ ਨਾ, ਤੁਹਾਨੂੰ ਪ੍ਰਾਪਰਟੀ ਚਾਹੀਦੀ ਸੀ।
ਨਹੀਂ, ਮੈਂ ਨਹੀਂ ਚਾਹੀਦੀ।
ਕਿਰਨ, ਤੂੰ ਚੱਲ ਆਪਣੇ ਪੇਕੇ, ਠੀਕ ਹੈ? ਭੂਆ ਜੀ, ਤੁਸੀਂ ਤਾਂ ਦਾਦੀ ਨੂੰ ਲੈ ਹੀ ਗਏ ਜੇ ਆਪਣੇ ਕੋਲੇ, ਹਨਾ?
ਹਾਂ, ਮੇਰੇ ਕੋਲ ਹੀ ਰਹਿਣਗੇ।
ਤੇ ਮੈਂ ਅੰਦਰ ਚੱਲਿਆ, ਤੁਸੀਂ ਮੰਮੀ ਸਾਰੀ ਜਾਇਦਾਦ ਸਾਂਭੋ ਤੇ ਹੁਣ ਆਪਣੇ ਨਾਲ ਨਜ਼ਾਰੇ ਲਓ
ਨਹੀਂ, ਮੈਨੂੰ ਨਹੀਂ ਚਾਹੀਦੀ, ਮੈਨੂੰ ਆਪਣਾ ਪੁੱਤਰ ਚਾਹੀਦਾ, ਮੈਂ ਨਹੀਂ ਚਾਹੀਦਾ। ਕਿਰਨ ਨੇ ਵੀ ਨਹੀਂ ਕਿਤੇ ਜਾਣਾ, ਇਹ ਵੀ ਰਹੇਗੀ ਮੇਰੇ ਕੋਲ, ਇਹਨੇ ਨਹੀਂ ਕਿਤੇ ਜਾਣਾ, ਇਹਨੇ ਨਹੀਂ ਕਿਤੇ ਨਹੀਂ ਜਾਣਾ।
ਤੁਸੀਂ।
ਦੇਖੋ ਜੀ, ਮੈਂ ਤੁਹਾਨੂੰ ਸਿੱਧੀ ਗੱਲ ਕਰਨ ਲੱਗਾ, ਉਹਨਾਂ ਨੇ ਕੰਪਲੇਂਟ ਕੀਤੀ ਜੇ ਤੇ ਜੇ ਉਹ ਕੰਪਲੇਂਟ ਵਾਪਸ ਲੈ ਲੈਣਗੇ ਤੇ ਅਸੀਂ ਛੱਡ ਦਾਂਗੇ।
ਨਹੀਂ ਭਾਜੀ, ਰਹਿਣ ਦਿਓ, ਤੁਸੀਂ ਲੈ ਜਾਓ।
ਨਹੀਂ, ਮੈਂ ਨਹੀਂ
ਮੰਮੀ ਨੂੰ ਨਾ ਜਾਇਦਾਦ ਚਾਹੀਦੀ, ਹੁਣ ਮੰਮੀ ਦੇ ਕੋਲ ਹੀ ਆ ਜਾਇਦਾਦ, ਕੋਈ ਗੱਲ ਨਹੀਂ।
ਨਹੀਂ, ਮੈਨੂੰ ਨਹੀਂ ਚਾਹੀਦੀ ਜਾਇਦਾਦ, ਮੈਂ ਨਹੀਂ ਚਾਹੀਦੀ ਜਾਇਦਾਦ, ਮੈਨੂੰ ਆਪਣਾ ਪੁੱਤਰ ਚਾਹੀਦਾ, ਮੈਂ ਨਹੀਂ।
ਦਾਦੀ ਜੀ ਕੰਪਲੇਨ ਵਾਪਸ ਲੈ ਲਓ।
ਤੁਸੀਂ ਭੂਆ ਨਾਲ ਗੱਲ ਕਰੋ ਤੁਸੀਂ ਫਿਰ।
ਹਾਂ ਜਸਵੀਰ, ਰਹਿਣ ਦੇ ਦੇ, ਮੈਂ ਤੇਰੇ ਅੱਗੇ ਹੱਥ ਜੋੜਨੀ, ਮੇਰੇ ਪੁੱਤਰ ਨੂੰ ਅੰਦਰ ਨਾ ਲਿਜਾ।
ਨਹੀਂ ਭਾਬੀ, ਮੇਰੀ ਮਾਂ ਵੀ ਤੇਰੇ ਅੱਗੇ ਇਸ ਤਰ੍ਹਾਂ ਹੀ ਹੱਥ ਜੋੜਦੀ ਸੀ, ਇਸ ਤਰ੍ਹਾਂ ਹੀ ਸਭ ਕੁਝ ਕਰਦੀ ਸੀ, ਪਰ ਤੂੰ ਉਹਦੀ ਇੱਕ ਨਹੀਂ ਸੁਣੀ।
ਚਾਹੀ ਸਮਝਾਓ ਜਸਵੀਰ ਨੂੰ।
ਮੈਂ ਕੀ ਸਮਝਾਵਾਂ? ਮੇਰੇ ਨਾਲ ਕੀ ਕੁਛ ਕੀਤਾ ਜੇ?
ਉਹ ਭੁੱਲ ਜਾਓ ਹੁਣ ਪਿਛਲੀਆਂ ਗੱਲਾਂ, ਮੇਰੀ ਸੇਵਾ ਵੀ ਯਾਦ ਕਰ ਲਓ, ਸੇਵਾ ਵੀ ਯਾਦ ਕਰ ਲਓ, ਮੈਂ ਕਿੰਨੀ ਕੁ ਕੀਤੀ ਹੈ ਤੁਹਾਡੀ।
ਭੁੱਲ ਜਾਓ ਦਾਦੀ ਜੀ।
ਤੇ ਠੀਕ ਹੈ, ਮੈਂ ਕਦੋਂ ਕਹਿੰਦੀ ਕਿ ਨਹੀਂ ਸੇਵਾ ਕੀਤੀ, ਪਰ ਮੇਰਾ ਕੀ ਹਾਲ ਕਿੱਥੋਂ ਪਿੱਛੋਂ ਕੀਤਾ ਜੇ?
ਅੱਜ ਫਿਰ ਸਮਝਾਓ ਤੇ ਸਮਝਾਓ ਫਿਰ। ਹੁਣ ਤੁਸੀਂ ਭੇਜ ਦਿਓ ਗੋਲਡੀ ਨੂੰ ਅੰਦਰ ਭੇਜਣਾ ਜੇ। ਤੇ ਜੀ ਮੈਂ ਇਹਨਾਂ ਜਾਇਦਾਦ ਨੂੰ ਕੀ ਕਰਨਾ? ਜੇ ਮੇਰਾ ਗੋਲਡੀ ਅੰਦਰ ਚਲੇ, ਮੈਂ ਕੀ ਕਰਨਾ? ਮੈਨੂੰ ਇਹੀ ਪਰਿਵਾਰ ਚਾਹੀਦਾ, ਇਹੀ ਮੇਰੀ ਅਸਲੀ ਜਾਇਦਾਦ। ਮੈਂ ਤੁਹਾਨੂੰ ਵੀ ਨਹੀਂ ਕਿਤੇ ਜਾਣ ਦੇਣਾ, ਤੁਸੀਂ ਵੀ ਇੱਥੇ ਰਹੋ। ਇੱਥੇ ਰਹੋ, ਮੈਂ ਕਿਰਨ ਨੂੰ ਵੀ ਨਹੀਂ ਕਿਤੇ ਜਾਣ ਦੇਣਾ। ਸਾਰੇ ਮੇਰੇ ਆਪ ਮੇਰੇ ਕੋਲ। ਮੈਨੂੰ ਆਪਣਾ ਪਹਿਲੇ ਵਰਗਾ ਹੱਸਦਾ ਖੇ- ਖੇਡਦਾ ਪਰਿਵਾਰ ਚਾਹੀਦਾ, ਖੁਸ਼ਹਾਲ ਪਰਿਵਾਰ ਚਾਹੀਦਾ। ਤੁਸੀਂ ਸਾਰੀ ਜਾਇਦਾਦ ਆਪਣੇ ਨਾਂ ਕਰਾ ਲਓ ਦੁਬਾਰਾ, ਸਾਨੂੰ ਨਹੀਂ ਚਾਹੀਦਾ।
ਭਾਬੀ, ਪਰਿਵਾਰ ਨਾਲ ਤੈਨੂੰ ਕੋਈ ਲੈਣਾ ਦੇਣਾ ਹੈਗਾ?
ਨਹੀਂ, ਅਸੀਂ ਕੁਛ ਨਹੀਂ ਲੈਣਾ। ਤੇ ਚਾਹੀਦੇ ਨਾ ਜਾਇਦਾਦ ਕਰਾ ਦਿਓ, ਵਾਪਸ ਕਰਾ ਦਿਓ। ਮੈਂ ਨਹੀਂ ਚਾਹ, ਸਾਨੂੰ ਨਹੀਂ ਚਾਹੀਦੀ ਜਾਇਦਾਦ। ਮੈਨੂੰ ਮਾਫ ਕਰ ਦਿਓ, ਤੁਸੀਂ ਮਾਫ ਕਰ ਦਿਓ, ਚਾਹੇ ਮੈਨੂੰ ਮਾਫ ਕਰ ਦਿਓ।
ਚਲਦੀ ਹੈ, ਛੱਡ ਪਰੇ, ਕੋਈ ਗੱਲ ਨਹੀਂ। ਜਿਹੜਾ ਭੁੱਲਿਆ ਬੰਦਾ ਵਾਪਸ ਆ ਜਾਵੇ, ਕੋਈ ਗੱਲ ਨਹੀਂ ਹੁੰਦੀ।
ਚਾਈ, ਇਹ ਹੁਣ ਮੇਰੇ ਹੱਥ ਵਿੱਚ ਨਹੀਂ ਗੱਲ ਰਹੀ।
ਜਸਵੀਰ ਭੈਣ ਜੀ, ਭੁੱਲ ਜਾਓ ਪਿਛਲੀਆਂ ਗੱਲਾਂ ਨੂੰ, ਪਿੱਛ ਭੁੱਲ ਜਾਓ।
ਚੱਲ ਫਿਰ ਕੋਈ ਗੱਲ ਨਹੀਂ।
ਦੱਸ ਗੋਲਡੀ, ਕੀ ਕਰਨਾ ਹੁਣ?
ਮੰਮ ਭੂਆ ਜੀ, ਮੈਂ ਕੀ ਕਹਿਣਾ, ਮੰਮੀ ਨੂੰ ਸ਼ੁਰੂ ਤੋਂ ਹੀ ਤੇ ਮੰਮੀ ਜਾਇਦਾਦ ਜਾਇਦਾਦ ਕਰਦੇ ਰਹੇ ਆ। ਅੱਜ ਸਾਰਾ ਕੁਝ ਮੰਮੀ ਕੋ ਆ ਗਿਆ ਵਾ, ਕੋਈ ਨਹੀਂ, ਮੰਮੀ ਨੂੰ ਇੰਜੋਏ ਕਰਨ ਦੋ।
ਉਹ ਸਾਰੇ ਕਰੋ ਡਰਾਮਾ ਬੰਦ।
ਨਹੀਂ ਗੋਲਡੀ, ਮੈਨੂੰ ਨਹੀਂ ਚਾਹੀਦੀ ਜਾਇਦਾਦ।
ਉਹ ਸਰ, ਇਹਨਾਂ ਦਾ ਡਰਾਮਾ ਨਹੀਂ ਖਤਮ ਹੋਣਾ।
ਮਾਤਾ, ਚਲੋ ਕਰੋ, ਲੈ ਕੇ ਜਾਓ ਗੱਡੀ 'ਚ ਪਾ।
ਇਹਨਾਂ ਨੂੰ ਪਾਈਏ ਆਪਾਂ ਗੱਡੀ 'ਚ, ਚਲੋ ਜੀ।
ਗੱਲ ਤੇ ਸੁਣੋ ਇੱਕ ਮਿੰਟ।
ਚਲੋ ਯਾਰ ਚਲੋ।
ਜਸਵੀਰ, ਸਮਝਾ ਉਹਨਾਂ ਨੂੰ ਕੀ ਕਰਦੀ ਪਈ।
ਭੂਆ ਜੀ, ਦਾਦੀ ਜੀ, ਤੁਸੀਂ ਤੇ ਸਮਝਾਓ ਕੁਛ ਉਹਨਾਂ ਨੂੰ। ਤੁਹਾਡੇ ਤੇ ਉਹ ਆਪਣੇ ਹੀ ਆ ਨਾ, ਇਸ ਤਰ੍ਹਾਂ ਕਿਉਂ ਕਰਨ ਦੇ ਜੇ ਦਾਦੀ ਜੀ ਤੁਸੀਂ?
ਜਸਵੀਰ ਭੈਣ ਜੀ, ਮੈਂ ਤੇਰੇ ਪੈਰੀ ਹੱਥ ਪੈਂਦੀ, ਮੇਰੇ ਮੁੰਡੇ ਰੋਕ ਲੈ। ਮੈਂ ਜਿੰਦੇ ਜੀ ਮਰ ਜਾਣਾ ਜੇ ਮੈਂ ਮੁੰਡਾ ਚਲਾ ਗਿਆ ਅੰਦਰ।
ਮੰਮੀ।
ਕੋਈ ਲੋੜ ਨਹੀਂ ਪੈਰੀ ਪੈਣ ਦੀ, ਕਿਤੇ ਨਹੀਂ ਚੱਲਿਆ ਮੈਂ, ਕਿਤੇ ਨਹੀਂ ਚੱਲਿਆ। ਇਹ ਸਿਰਫ ਨਾ ਤੁਹਾਨੂੰ ਹੀ ਸਬਕ ਸਿਖਾਉਣਾ ਸੀਗਾ। ਆ ਇਹਨਾਂ ਇਹਨਾਂ ਨੂੰ ਵੇਖਿਆ ਨਹੀਂ? ਇਹਨਾਂ ਨੂੰ ਚਿਹਰੇ ਤੇ ਵੇਖੋ, ਸ਼ਕਲਾਂ ਤੇ ਵੇਖੋ ਉਹਨਾਂ ਦੀਆਂ।
ਮੈਂ ਧਿਆਨ ਹੀ, ਮੈਂ ਤੇ ਘਬਰਾ ਗਈ ਪੁਲਿਸ ਵੇਖ ਕੇ।
ਉਹ ਲੱਕੀ, ਡੀਕੇ, ਸਾਹਿਲ ਇੱਥੇ ਹੀ ਤੇ ਰਹਿੰਦੇ ਰਹੇ ਆ।
ਅਸੀਂ ਤੇ ਗੋਲਡੀ ਵੀਰੇ ਗੋਲਡੀ ਵੀਰੇ ਦੇ ਦੋਸਤ ਹੈਗੇ ਆ। ਜੇ ਤੁਸੀਂ ਉਹੀ ਪਿਆਰ ਨਾਲ ਰਵੋ, ਨਾ ਜਾਇਦਾਦ ਦੇ ਕਿਸੇ ਦੇ ਮਗਰ ਪਵੋ ਤੇ ਪੁਲਿਸ ਤੱਕ ਗੱਲ
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਆਓ ਬੈਠੋ,
ਚਲੋ
ਹੀ ਨਾ ਆਵੇ।
ਇੱਥੇ ਆਓ, ਪਾਣੀ ਪੀਓ, ਆ ਜਾਓ,
ਬੈਠੋ, ਤੂੰ ਵੀ ਨਾ ਘਬਰਾ, ਬਹਿ ਜਾ। ਇਹ ਅਸੀਂ ਸਾਰੇ ਇਕੱਠੇ ਹੀ ਖੇਡਦੇ ਖੁੱਡਦੇ ਰਹੇ ਆ। ਇਹ ਸਿਰਫ ਤੁਹਾਨੂੰ ਅਕਲ ਹੀ ਸਿਖਾਉਣੀ ਹੈਗੀ।
ਬੈਠੋ,
ਬੈਠੋ।
ਦੇਖੋ, ਪਾਣੀ ਪੂਣੀ ਪਿਆਓ।
ਪਾਣੀ ਲਿਆਓ ਜੀ।
ਹਾਂਜੀ।
ਤਸਵੀਰ, ਇਹ ਸਾਰਾ ਨਾਟਕ ਸੀ?
ਹਾਂਜੀ ਝਾਈ ਜੀ।
ਚੰਗਾ ਕੀਤਾ ਈ ਜੋ ਕੁਛ ਕੀਤਾ ਈ। ਮੈਂ ਦੱਸਾਂ, ਇਹਨੂੰ ਤੇ ਅਕਲ ਆਏਗੀ ਨਾ।
ਝਾਈ ਜੀ, ਅਕਲ ਆਏਗੀ ਨਹੀਂ, ਅਕਲ ਆ ਗਈ ਆ। ਜਾਓ, ਜਾ ਕੇ ਭਾਬੀ ਨੂੰ ਗਲ ਲਾ ਲਓ। ਚੱਲ ਕਰਨ।
ਚਲ।
ਆਓ ਭੂਆ ਜੀ, ਤੁਸੀਂ ਵੀ ਬੈਠੋ।
ਭਾਬੀ ਜੀ, ਮੈਨੂੰ ਮਾਫ ਕਰ ਦਿਓ।
ਤੂੰ ਮੈਨੂੰ ਮਾਫ ਕਰ ਦੇ, ਮੈਂ ਮੁੜ ਕੇ ਨਹੀਂ ਆਉਣਾ।
ਨਹੀਂ ਨਹੀਂ, ਇਹ ਤੁਸੀਂ ਰਸਤਾ ਭਟਕ ਗਏ ਸੀ, ਤੁਹਾਨੂੰ ਰਸਤੇ ਵਿੱਚ ਲੈ ਕੇ ਆਉਣ ਵਾਸਤੇ ਮੈਂ ਗੋਲਡੀ ਨੇ ਇਹ ਰਲ ਕੇ ਸਾਰਾ ਖੇਡ ਖੇਡਿਆ। ਚਲੋ ਚੁੱਪ ਕਰੋ।
ਚਲੋ ਹੁਣ ਨਾ ਸਾਰੇ ਜਣੇ ਚੁੱਪ ਕਰੋ ਤੇ ਇਹ ਦੱਸੋ ਖਾਣਾ ਕੀ ਆ, ਮੈਂ ਉਹ ਲੈ ਕੇ ਆਨੀ। ਤੇ ਭੂਆ ਜੀ, ਤੁਹਾਡੀ ਫੇਵਰੇਟ ਦਾਲ ਨਾ ਅੱਜ ਮੰਮੀ ਨੇ ਬਣਾਈ ਆ। ਠੀਕ ਹੈ ਦਾਦੀ ਜੀ?
ਹਾਂ ਹਾਂ ਹਾਂ, ਠੀਕ ਹੈ।
ਚਲੋ ਤੁਸੀਂ ਹੁਣ ਏਸੀ ਲਾ ਕੇ ਪੈਣਾ ਹੈ ਅੰਦਰ, ਠੀਕ ਹੈ ਨਾ?
ਹਾਂ ਹਾਂ ਹਾਂ, ਜ਼ਰੂਰ ਕਹਿ ਲੈ। ਠੀਕ।
ਵੇ ਮੁੰਡਿਓ, ਇੱਧਰ ਆਓ ਓਏ, ਤੁਸੀਂ ਤਾਂ ਮੇਰੀ ਸਾਰਿਆਂ ਨੇ ਜਾਨ ਹੀ ਕੱਢ ਦਿੱਤੀ ਫੜ ਕੇ।
ਲੈ
ਮੈਂ ਤੇ
ਹਾਂ
ਦੱਸੋ, ਆਪਾਂ ਜਾਨ ਕੱਢ ਸਕਦੇ ਆ?
ਘਬਰਾਹਟ ਦੇ ਵਿੱਚ ਘਬਰਾਹਟ ਦੇ ਵਿੱਚ ਮੈਂ ਪਛਾਣ ਹੀ ਨਹੀਂ ਸਕੀ ਕਿ ਪੁਲਿਸ ਵਾਲੇ ਕਿ ਮੇਰੇ ਆਪਣੇ ਬੱਚੇ ਹੀ ਆ ਸਾਰੇ।
ਅਸੀਂ ਤੇ
ਚਲੋ ਜੀ, ਲਓ ਜੀ, ਸਾਡੀ ਸਟੋਰੀ ਦਾ ਜੈਸੀ ਕਰਨੀ ਵੈਸੀ ਭਰਨੀ ਦਾ ਐਂਡ ਹੋ ਹੋ ਚੁੱਕਾ ਹੈ।
ਐਂਡ ਚ ਹੋ ਚੁੱਕਾ ਹੈ। ਸਾਰੇ ਜਣੇ ਸਾਰਿਆਂ ਨੂੰ ਬਹੁਤ ਇੰਤਜ਼ਾਰ ਸੀ ਕਿ ਸਟੋਰੀ ਪਾਈ ਨਹੀਂ, ਪਾਰਟ ਪਾਇਆ ਨਹੀਂ, ਤੇ ਅੱਜ ਸਟੋਰੀ the and ਹੋ ਚੁੱਕਾ।
ਸਾਡੀ ਸਟੋਰੀ the and ਹੋ ਚੁੱਕਾ ਹੈ ਤੇ ਅੱਜ ਵੀ ਐਂਡ ਬੜੀ ਮੁਸ਼ਕਲ ਕੀਤਾ ਜੀ। ਉਹ ਸੁਰਜੀਤ ਭੈਣ ਜੀ ਹੁਣ ਵੀ ਭੱਜਣ ਡਏ ਸੀ, ਇੱਕ ਘੰਟਾ ਗਿਆ, ਉਹ ਤਾਂ ਲੱਕੀ ਨੇ ਰੋਕ ਕੇ ਰੱਖਿਆ।
ਕਿਉਂਕਿ ਇਹਨਾਂ ਕਰਕੇ ਆਪਾਂ ਐਂਡ ਸਟਾਪ ਕੀਤਾ ਸੀਗਾ ਤੇ ਇਹਨਾਂ ਕਰਕੇ ਆਪਾਂ ਕਰ ਵੀ ਨਹੀਂ ਸਕਦੇ ਸੀ, ਕਿਉਂਕਿ ਮੈਂਬਰਸ ਦਾ ਹੋਣਾ ਬਹੁਤ ਜ਼ਰੂਰੀ ਆ। ਆਪਾਂ ਇੱਕ ਮੈਂਬਰ ਸਾਡੇ ਵਿੱਚ ਨਹੀਂ ਹੋਊਗਾ, ਆਪਾਂ ਐਂਡ ਕਿਵੇਂ ਕਰ ਦੇਵਾਂਗੇ? ਇਹ ਸਾਡੇ ਲਈ ਵਧੀਆ ਨਹੀਂ ਹੋਊਗਾ ਜੇ ਆਪਾਂ ਮੈਂਬਰ ਤੋਂ ਬਿਨਾਂ ਹੀ ਐਂਡ ਕਰ ਦਈਏ, ਹਨਾ ਆਂਟੀ? ਮਜ਼ਾ ਆਇਆ?
ਚਲੋ ਕਮੈਂਟ ਕਰਕੇ ਸਾਰੇ ਦੱਸਿਓ ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ। Thank you so much. And ਕਿਸ ਤਰ੍ਹਾਂ ਦਾ ਲੱਗਾ ਸਟੋਰੀ ਦਾ?
ਬਿਲਕੁਲ ਜੀ, thank you. ਤੇ ਇੱਕ ਗੱਲ ਹੋਰ ਜੀ, ਇਹ ਬਿਲਕੁਲ ਬੇਸਡ ਔਨ ਟਰੂ ਸਟੋਰੀ ਆ ਤੇ ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਐਂਡ, ਮਤਲਬ ਕਿ ਜਿਸ ਤਰ੍ਹਾਂ ਆਪਾਂ ਵਿਖਾਇਆ ਉਸ ਤਰ੍ਹਾਂ ਆਇਆ, ਤੇ ਹੁਣ ਉਹ ਬੜੇ ਸਾਰੇ ਜਾਣੇ ਰਾਜੀ ਖੁਸ਼ੀ ਰਹਿੰਦੇ ਆ ਤੇ ਮਜ਼ੇ ਦੇ ਨਾਲ ਰਹਿੰਦੇ ਆ।
ਤੇ ਮਾਤਾ ਨੂੰ ਪਹਿਲੇ ਨਾਲੋਂ ਵਧੀਆ ਰੱਖਿਆ ਉਹਨਾਂ ਨੇ, ਬਹੁਤ ਵਧੀਆ ਰੱਖਿਆ।
ਵਧੀਆ ਰੱਖਣ ਦੇ ਆ। ਬਿਲਕੁਲ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਰੋਲ ਪਲੇ ਕੀਤਾ, ਭਾਜੀ ਸਾਹਿਲ ਤੇ ਯਾ ਮਾਈ ਬ੍ਰਦਰ ਬ੍ਰਦਰ ਇਨ ਲਾ। ਚਲੋ ਜੀ, thank you channel ਨੂੰ।
ਅੱਛਾ, ਇਹਦੇ ਵਿੱਚ ਇੱਕ ਗੱਲ ਹੈ, ਉਹ ਹਜੇ ਵੀ ਮਾੜਾ ਮਾੜਾ ਕਿਤੇ ਡਰ ਹੈਗਾ ਉਹਨਾਂ ਦੇ ਪਰਿਵਾਰ ਨੂੰ ਕਿ ਮਾਤਾ ਹਜੇ ਵੀ ਨਾ ਕੁਝ ਕਰ ਦੇਵੇ।
ਚਲੋ, ਤੇ ਜਾਂਦੇ ਜਾਂਦੇ ਮੇਰੇ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ 'ਚ ਆਪਣੇ ਪਿਆਰ ਜ਼ਰੂਰ ਦਿਓ। Thank you ਜੀ।
ਚਲੋ ਜੀ, ਚਲੋ।
ਆ ਬੜੀ ਚਲਾਕ ਆ, ਇਹ ਸ਼ਕਲ ਤੋਂ ਭੋਲੀ ਲੱਗਦੀ ਆ।
ਆਓ ਭਾਜੀ ਅੰਦਰ। ਉਹ ਹੱਸਣ ਦੇ ਆ। ਨਹੀਂ, ਜਲਦੀ ਫੋਨ ਕਰੋ ਜੀ।
ਹੱਸਣ ਦੇ ਯਾਰ, ਹੱਸਣ ਦੇ। ਦੇਖਣ ਦਾ ਟਾਈਮ ਨਹੀਂ ਆ। ਮੀਸਣੀ ਜੀ ਕਿੰਨੀ ਤੇਜ਼ ਹੈਗੀ ਆ ਆਉਣ ਦਾ। ਉਹ ਯਾਰ, ਤੂੰ ਹੱਸਣ ਲੱਗ ਪਿਆ।